ਕਿਉਂਕਿ ਜਿਹੜੀ ਬਾਦਲ ਦੇ ਗਰੁੱਪ ਵੱਲੋਂ ਕਮੇਟੀ ਬਣਾਈ ਗਈ ਸੀ, ਉਸ 'ਚ ਵੱਖ-ਵੱਖ ਸਟੇਟਾਂ ਦੇ ਅਹੁਦੇਦਾਰ ਲਗਾਏ ਗਏ ਸਨ। ਉਹਨਾਂ 'ਚ ਨਾ ਤਾਂ ਜਥੇਦਾਰ ਗੁਰਪ੍ਰਤਾਪ ਸਿੰਘ ਵਡਾਲਾ ਨੂੰ ਸ਼ਾਮਲ ਕੀਤਾ ਗਿਆ। ਜੇਕਰ akali dal ਦੇ ਵਿਧਾਇਕ ਮਨਪ੍ਰੀਤ ਸਿੰਘ ਇਯਾਲੀ ਤੇ ਸੰਤਾ ਸਿੰਘ ਉਮੈਦਪੁਰ ਨੂੰ ਸ਼ਾਮਲ ਜ਼ਰੂਰ ਕੀਤਾ ਗਿਆ, ਪਰ ਉਹਨਾਂ ਦੇ ਨਾਲ ਨਾਲ ਇੱਕ ਸਹਿਯੋਗੀ ਲਗਾਏ ਗਏ ਨੇ, ਬਾਕੀ ਕਿਸੇ ਦੇ ਨਾਲ ਕੋਈ ਸਹਿਯੋਗ ਲਈ ਨਹੀਂ ਲਗਾਇਆ ਗਿਆ। ਜਿਸ ਤਰ੍ਹਾਂ ਮਨਪ੍ਰੀਤ ਇਯਾਲੀ ਨੂੰ ਰਾਜਸਥਾਨ ਦਾ ਜਿਹੜਾ ਭਰਤੀ ਲਈ ਵੇਖਣ ਦੇ ਲਈ ਉੱਥੇ ਉਹਨਾਂ ਨੂੰ ਜ਼ਿੰਮੇਵਾਰੀ ਦਿੱਤੀ ਗਈ ਹੈ, ਉਹਨਾਂ ਦੇ ਨਾਲ ਇੱਕ ਸੁਰਜੀਤ ਸਿੰਘ ਕੰਗ ਨੇ, ਉਹਨਾਂ ਨੂੰ ਉਹਨਾਂ ਦੇ ਨਾਲ ਸਹਿਯੋਗੀ ਲਗਾਇਆ ਗਿਆ ਹੈ। ਤੇ ਇਸੇ ਤਰ੍ਹਾਂ ਸੰਤਾ ਸਿੰਘ ਉਮੈਦਪੁਰ, ਉਹ ਜ਼ਿਲ੍ਹਾ ਹਿਮਾਚਲ, ਜਿਹੜਾ ਹਿਮਾਚਲ ਪ੍ਰਦੇਸ਼ ਸੂਬਾ, ਉਸ ਨੂੰ ਵੇਖਣਗੇ। ਉਹਨਾਂ ਦੇ ਨਾਲ ਵੀ ਇੱਕ ਦਲਜੀਤ ਸਿੰਘ ਭਿੰਡਰ ਨੇ, ਜਿਹੜੇ ਐਸਜੀਪੀਸੀ ਮੈਂਬਰ ਨੇ, ਉਹਨਾਂ ਨੂੰ ਸਹਿਯੋਗ ਲਈ ਲਗਾਇਆ ਗਿਆ ਹੈ। ਹੁਣ ਇੱਥੇ ਸਵਾਲ ਵੀ ਖੜੇ ਹੁੰਦੇ ਨੇ ਕਿ ਜਿਹੜੇ ਦੂਜੀ ਪਾਰਟੀ ਦੇ ਸੀ ਜਾਂ ਦੂਜੇ ਗਰੁੱਪ ਦੇ ਸੀ, ਉਹਨਾਂ ਦੇ ਨਾਲ ਸਹਿਯੋਗੀ ਕਿਉਂ ਲਗਾਇਆ ਗਿਆ? ਕਿਉਂਕਿ ਹੁਣ ਪਿਛਲੇ ਦਿਨਾਂ ਦੇ ਵਿੱਚ ਮਨਪ੍ਰੀਤ ਇਯਾਲੀ ਹੋਰਾਂ ਦੇ ਉੱਤੇ ਨਿਸ਼ਾਨਾ ਸੀ ਕਿ ਉਹ ਤਾਂ ਬਾਗੀ ਨਹੀਂ ਹੈਗੇ, ਜਾਂ ਫਿਰ ਪਰ ਜਿਸ ਤਰ੍ਹਾਂ ਉਹਨਾਂ ਨੇ ਬਿਆਨ ਦਿੱਤਾ ਕਿ ਮੈਂ ਜਿਹੜੀ 7 ਮੈਂਬਰੀ ਕਮੇਟੀ ਅਕਾਲ ਤਖਤ ਵੱਲੋਂ ਬਣਾਈ ਗਈ ਸੀ ਤੇ ਉਹਦੇ ਅਨੁਸਾਰ ਹੀ ਚੱਲਾਂਗਾ, ਉਹਦੇ ਵੱਲ ਬਿਆਨ ਦਿੱਤਾ ਗਿਆ ਸੀ, ਆਪਣੇ ਫੇਸਬੁੱਕ ਦੇ ਉੱਤੇ ਪਾਇਆ ਗਿਆ ਸੀ, ਜਿਹੜਾ ਸਭ ਨੇ ਆਪਣੇ ਪਹਿਲਾਂ ਤੁਹਾਨੂੰ ਦੱਸਿਆ ਸੀ ਉਹਦੇ ਬਾਰੇ। ਪਰ ਬੀਤੇ ਇਸ ਮਾਮਲੇ ਤੇ ਸ਼੍ਰੋਮਣੀ akali dal ਦੇ ਬਾਗੀ ਧੜੇ ਦੇ ਜਿਹੜੇ ਮੈਂਬਰ ਨੇ ਗੁਰਪ੍ਰਤਾਪ ਸਿੰਘ ਵਡਾਲਾ ਜਾਂ ਫਿਰ ਹੋਰ ਸੀ ਨਾ, ਆਪਣੇ ਸਾਥੀਆਂ ਸਮੇਤ ਉਹ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਹੋਰਾਂ ਨਾਲ ਮੁਲਾਕਾਤ ਕਰਦੇ ਨੇ, ਉਹਨਾਂ ਨੂੰ ਮਿਲਦੇ ਨੇ। ਉਹਨਾਂ ਨੇ akali dal ਦੇ ਮਾਮਲੇ ਦੇ ਇਸ ਸੰਬੰਧੀ 7 ਮੈਂਬਰੀ ਕਮੇਟੀ ਦੀ ਹੋਂਦ ਨੂੰ ਜਿਹੜੀ ਬਰਕਰਾਰ ਰੱਖਣ ਦੇ ਲਈ ਅਪੀਲ ਕੀਤੀ ਹੈ ਕਿ ਇਸ ਕਮੇਟੀ ਤੋਂ ਹੀ ਜਿਹੜੀ ਭਰਤੀ ਹੈ ਅਗਲੀ ਉਹ ਕਰਵਾਈ ਜਾਵੇ। ਹੁਣ ਦੱਸ ਦਈਏ ਕਿ ਜਿਹੜਾ ਗੁਰਪ੍ਰਤਾਪ ਸਿੰਘ ਵਡਾਲਾ ਦੇ ਨਾਲ ਨਾਲ ਸੰਤਾ ਸਿੰਘ ਉਮੈਦਪੁਰ ਅਤੇ ਭਾਈ ਮਨਜੀਤ ਸਿੰਘ ਵੀ ਇਸ ਮੁਲਾਕਾਤ ਦੇ ਵਿੱਚ ਮੌਜੂਦ ਸੀ। ਹੁਣ ਜਦੋਂ ਗੁਰਪ੍ਰਤਾਪ ਸਿੰਘ ਵਡਾਲਾ ਬਾਹਰ ਆ ਕੇ ਮੀਡੀਆ ਨਾਲ ਗੱਲਬਾਤ ਕਰਦੇ ਨੇ ਤਾਂ ਉਹ ਕਹਿੰਦੇ ਨੇ, ਸ੍ਰੀ ਅਕਾਲ ਤਖਤ ਸਾਹਿਬ ਤੋਂ 2 ਦਸੰਬਰ ਨੂੰ ਜਿਹੜਾ ਸ਼੍ਰੋਮਣੀ akali dal ਦੇ ਲਈ ਜੋ ਹੁਕਮਨਾਮਾ ਜਾਰੀ ਹੋਇਆ ਸੀ, ਉਸ ਨੂੰ ਇਨ ਬਿਨ ਲਾਗੂ ਕੀਤਾ ਜਾਵੇ। ਉਹਨਾਂ ਨੇ ਇਹ ਗੱਲ ਉੱਥੇ ਰੱਖੀ ਹੈ। ਤੇ ਇਸ ਤੋਂ ਇਲਾਵਾ ਉਹ ਕਹਿੰਦੇ ਵੀ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਨੇ ਵੀ ਆਪਣਾ ਸਟੈਂਡ ਸਪਸ਼ਟ ਕੀਤਾ ਕਿ 7 ਮੈਂਬਰੀ ਕਮੇਟੀ ਬਣਾਉਣ ਲਈ ਵੀ ਸ਼੍ਰੋਮਣੀ akali dal ਦੇ ਆਗੂ ਤਿਆਰ ਨਹੀਂ ਹੋ ਰਹੇ। ਪਰ ਜਥੇਦਾਰ ਵੱਲੋਂ 7 ਮੈਂਬਰੀ ਕਮੇਟੀ ਦੇ ਵਜੂਦ ਨੂੰ ਬਰਕਰਾਰ ਰੱਖਣਾ ਅਹਿਮ ਗੱਲ ਆਖੀ ਗਈ ਹੈ ਕਿ 7 ਮੈਂਬਰੀ ਕਮੇਟੀ ਨੂੰ ਪੂਰੀ ਕਾਇਮ ਰਹੇਗੀ, ਇਸ ਦੇ ਵਿੱਚ ਕੋਈ ਛੇੜਛਾੜ ਨਹੀਂ ਹੋਵੇਗੀ, ਜਿਸ ਨੂੰ ਲੈ ਕੇ ਹੁਣ ਨਵੀਂ ਚਰਚਾ ਛਿੜ ਪਈ ਹੈ ਕਿ ਹੁਣ akali dal ਦੇ ਸੁਖਬੀਰ ਸਿੰਘ ਬਾਦਲ ਜਾਂ ਉਹਨਾਂ ਦੀ ਹੋਰਾਂ ਦੀ ਮੁਸ਼ਕਲਾਂ ਮੁੜ ਵੱਧ ਸਕਦੀਆਂ ਨੇ।